ਨਗਰ ਕੌਂਸਲ ਦੇ ਟਰੈਕਟਰ ਨੇ ਜਿਹੜੇ ਉਹ ਸੰਭੂ ਬਾਰਡਰ ਤੇ ਜਾਂਦੇ ਆ ਤੇ ਦੂਜੀ ਗੱਲ ਜੇ ਉੱਥੇ ਜਾਂਦੇ ਆ ਬਾਈ ਤਾਂ ਜਿਹੜੀ ਮੌਕੇ ਦੀ ਪ੍ਰਧਾਨ ਸੁਜਾਤਾ ਚਾਵਲਾ ਫਿਰ ਉਹਦੇ ਹੁਕਮਾਂ ਨਾਲ ਹੀ ਉੱਥੇ ਜਾ ਸਕਦੇ ਆ ਜਣੀ ਜ਼ਿੰਮੇਵਾਰ ਸੁਜਾਤਾ ਚਾਵਲਾ ਜੀ ਅਸੀਂ ਐਸੇ ਕਰਕੇ ਉਹਨਾਂ ਨੂੰ ਦੋਸ਼ੀ ਠਹਿਰੋਣਾ ਔਰ ਦੂਜੀ ਗੱਲ ਦੇਮਨ ਸਾਹਮਣੇ ਵੀ ਇਸ ਗੱਲ ਤੇ ਮੋਹਰ ਲਾਤੀ ਕਿ ਮੈਂ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇਹਨੂੰ ਫੜ ਕੇ ਅੰਦਰ ਕਰੋ ਕਿਉਂਕਿ ਜਦੋਂ ਇਹ ਬੰਦਾ ਇਹ ਜਿਆ ਬਾਹਰ ਫਿਰਦਾ ਤਾਂ ਸ਼ਹਿਰ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਰੋਸ ਆ ਅੱਜ ਸ਼ਹਿਰ ਦੇ ਲੋਕ ਅਸੀਂ ਨਹੀਂ ਸੁਨੇਹ ਨੂੰ ਸੁਨੇਹਾ ਲਾਇਆ ਸਾਰੇ ਸ਼ਹਿਰ ਦੇ ਆਪ ਬਾਹਰ ਆ ਰਹੇ ਨੇ ਲੋਕ ਉੱਠ ਕੇ ਦੇਖੋ ਤੁਸੀਂ ਹੌਲੀ ਹੌਲੀ ਕਿੰਨਾ ਭਖ ਰਿਹਾ ਕੰਮ ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਦੇਮਾਨ ਸਾਹਿਬ ਨੂੰ ਐਮਐਲਏ ਸਾਹਿਬ ਨੂੰ ਕਿ ਇਹਨੂੰ ਫੜ ਕੇ ਜਲਦੀ ਅੰਦਰ ਕਰੋ ਇਹ ਵੀ ਦੇਖਣ ਨੂੰ ਆਊਗਾ ਸਾਹਮਣੇ ਕਿ ਸਰਕਾਰ ਕੀ ਕਰਦੀ ਹੈ ਉਹਨੂੰ ਗ੍ਰਫਤਾਰ ਕਰਦੀ ਹੈ ਕਿ ਨਹੀਂ ਜਾਂ ਉਹਦੀ 4 ਤਰੀਕ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹ ਰਿਜੈਕਟ ਹੋਣ ਤੋਂ ਬਾਅਦ ਕੋਈ ਐਕਸ਼ਨ ਲੈਂਦੀ ਹੈ ਸਾਰਿਆਂ ਵੇ ਡਿਮਾਂਡ ਆ ਕਿ ਉਹਨੂੰ ਜਲਦੀ ਤੋਂ ਜਲਦੀ ਫੜਾਇਆ ਜਾਵੇ ਕੱਲ ਦੇਖੋ ਇੱਕ ਮਿੰਟ ਚ ਹੀ ਫੜ ਲਿਆ ਹਰਮਜੀਤ ਜੀ ਨੂੰ ਤੇ ਇਹ ਇਹਨਾਂ ਨੂੰ ਇੱਕ ਮਿੰਟ ਚ ਹੀ ਫੜਾਇਆ ਜਾਵੇ ਤੇ ਨਹੀਂ ਆਉਣ ਵਾਲੇ ਦਿਨਾਂ ਦੇ ਸੰਘਰਸ਼ ਤੇਜ਼ ਹੋਊਗਾ ਦੇਖੋ ਬਹੁਤ ਦਿਨਾਂ ਤੋਂ ਇੱਕ ਮਸਲਾ ਚੱਲ ਰਿਹਾ ਸ਼ਹਿਰ ਦਾ ਪੰਕਜ ਪੱਪੂ ਦੇ ਖਿਲਾਫ ਟਰੈਲੀ ਚੋਰ ਦੇ ਖਿਲਾਫ ਜਿਹੜਾ ਕਿ ਚੋਰੀ ਦੇ ਇੱਕ ਮਾਮਲੇ ਦੇ ਵਿੱਚ ਪਰਚਾ ਦਰਜ ਹੋਇਆ ਉਹ ਤੇ ਕਿਉਂਕਿ ਉਹਦੇ ਘਰੋਂ ਉਹਦੇ ਵਰਕਸ਼ਾਪ ਦੇ ਵਿੱਚੋਂ ਚੋਰ ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਸੀਗੀਆਂ ਉਹ ਉਹਦੇ ਪਾਰਟਸ ਨੇ ਜਿਹੜੇ ਉਹ ਉੱਥੋਂ ਮਿਲੇ ਨੇਗੇ ਤੇ ਉਸ ਤੋਂ ਬਾਅਦ ਸਾਰੇ ਐਮਸੀ ਸਹਿਬਾਨਾਂ ਨੇ 19 ਐਮਸੀ ਸਹਿਬਾਨਾਂ ਨੇ ਉਹਦੇ ਖਿਲਾਫ ਮਤਾ ਵੀ ਪਾਤਾ ਇਹਨੂੰ ਪ੍ਰਧਾਨਗੀ ਤੋਂ ਲਾਹੇ ਜਾਵੇ ਤੇ ਉਹ ਭੱਜਿਆ ਹੋਇਆ ਤੇ ਮੈਂ ਦੇਵਮਾਨ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਵਧੀਆ ਬੰਦੇ ਨੇ ਉਹ ਵਧੀਆ ਕੰਮ ਕਰ ਰਹੇ ਨੇ ਪਰ ਜਦੋਂ ਇਹੋ ਜਿਹਾ ਚੋਰ ਬੰਦਾ ਵਿੱਚ ਆ ਜਾਂਦਾ ਤਾਂ ਉਹ ਸਾਰਾ ਕੁਝ ਖਰਾਬ ਕਰ ਦਿੰਦਾਗਾ ਸਾਡੀ ਡਿਮਾਂਡ ਇਹੀ ਆ ਕਿ ਦੇਖੋ ਸਾਰੇ ਸਾਰਿਆਂ ਨੂੰ ਇਹ ਡਿਮਾਂਡ ਆ ਕਿ ਇਹਨੂੰ ਜਲਦੀ ਤੋਂ ਜਲਦੀ ਫੜਾਇਆ ਜਾਵੇ ਕੱਲ ਦੇਖੋ ਇੱਕ ਮਿੰਟ ਜਿਹੇ ਫੜ ਲਿਆ ਹਰਮਜੀਤ ਜੀ ਨੂੰ ਤੇ ਇਹ ਇਹਨਾਂ ਨੂੰ ਇੱਕ ਮਿੰਟ ਜਿਹੇ ਫੜਾਇਆ ਜਾਵੇ ਤੇ ਨਹੀਂ ਆਉਣ ਵਾਲੇ ਦਿਨਾਂ ਦੇ ਸੰਘਰਸ਼ ਤੇਜ ਹੋਊਗਾ ਤੇ ਮੈਂ ਪ੍ਰਸ਼ਾਸਨ ਨੂੰ ਵੀ ਕਹਣਾ ਜਿਹੜੇ ਕਤਵਾਲੀ ਦੇ ਇੰਚਾਰ ਸਾਹਿਬ ਨੇ ਉਹ ਵੀ ਬੜੀ ਇਹਦੀ ਉਹ ਕਾਰ ਭਾਜਣੋਂ ਫੜਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਮੈਂ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇਹਨੂੰ ਫੜ ਕੇ ਅੰਦਰ ਕਰੋ ਕਿਉਂਕਿ ਜਦੋਂ ਇਹ ਬੰਦਾ ਇਹ ਜਾ ਬਾਹਰ ਫਿਰਦਾ ਤਾਂ ਸ਼ਹਿਰ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਰੋਸ ਆ ਅੱਜ ਸ਼ਹਿਰ ਦੇ ਲੋਕ ਅਸੀਂ ਨਹੀਂ ਸਨੇ ਨੂੰ ਸੁਨੇਹਾ ਲਾਇਆ ਸਾਰੇ ਸ਼ਹਿਰ ਦੇ ਆਪ ਬਾਹਰ ਆ ਰਹੇ ਨੇ ਲੋਕ ਉੱਠ ਕੇ ਦੇਖੋ ਤੁਸੀਂ ਹੌਲੀ ਹੌਲੀ ਕਿੰਨਾ ਭਖ ਰਿਹਾ ਕੰਮ ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਦੇਵਮਾਨ ਸਾਹਿਬ ਨੂੰ ਐਮਐਲਏ ਸਾਹਿਬ ਨੂੰ ਕਿ ਇਹਨੂੰ ਫੜ ਕੇ ਜਲਦੀ ਅੰਦਰ ਕਰੋ ਦੋ ਤਿੰਨ ਐਮਸੀਓ ਆਏ ਨੇ ਬਾਕੀ ਐਮਸੀ ਕਿਉਂ ਨਹੀਂ ਆਜੇ ਦੇਖੋ ਸਾਰੇ ਐਮਸੀ ਸਾਹਿਬਾਨ ਆਏ ਹੋਏ ਨੇਗੇ ਸਾਰੇ ਸਾਥ ਦੇ ਰਹੇ ਨੇਗੇ ਇਹ ਨਹੀਂ ਹੁੰਦਾ ਕਿ ਸਾਹਮਣੇ ਆਉਣ ਜਾਂ ਕਿਵੇਂ ਆਉਣ ਪੂਰਾ ਸਾਥ ਆ ਸਾਰੇ ਐਮਸੀਆਂ ਵੱਲੋਂ ਜੇ 19 ਐਮਸੀਆਂ ਨੇ ਮਤਾ ਪਾਇਆ ਤਾਂ ਕਿਸੇ ਗੱਲ ਕਰਕੇ ਪਾਇਆ ਕਿਉਂਕਿ ਹਰ ਇੱਕ ਬੰਦਾ ਇਹਨਾਂ ਦੀ ਮਦਦ ਦੇਵਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਨਾਬੇ ਦੇ ਸ਼ਹਿਰ ਦੇ ਲੋਕ ਜਿਹੜੇ ਤੁਹਾਡੇ ਆਲੇ-ਦਾਲੇ ਦੇ ਲੋਕ ਐਮਸੀ ਲੋਕ ਅਸੀਂ ਸਾਡੇ ਅਸੀਂ ਕਿਸੇ ਪਾਰਟੀਬਾਜ਼ੀ ਤਾਂ ਨਹੀਂ ਅਸੀਂ ਕਿਸੇ ਪਾਰਟੀ ਵੇ ਤੋਂ ਉੱਪਰ ਉੱਟ ਕੇ ਸ਼ਹਿਰ ਦੀ ਭਲਾਈ ਲਈ ਕਹਿ ਰਹੇ ਆ ਕਿ ਕੱਲੇ-ਕੱਲੇ ਦੇ ਵਿਚਾਰ ਲਓ ਇਸ ਬੰਦੇ ਬਾਰੇ ਇਸ ਨੂੰ ਦੂਰ ਕਰੋ ਕਮੇਟੀ ਵਧੀਆ ਤਰੀਕੇ ਨਾਲ ਚਲਾਓ ਜਿੱਥੇ ਸਾਰੇ ਸ਼ਹਿਰ ਦੇ ਭਲਾਈ ਦਾ ਕੰਮ ਅਸੀਂ ਉਹਨਾਂ ਦੇ ਨਾਲ ਆ ਸਾਰੇ ਜੇ ਗ੍ਰਿਫਤਾਰ ਨਹੀਂ ਕਰਦੇ ਫਿਰ ਅੱਗੇ ਰੋਸ ਪ੍ਰਦਰਸ਼ਨ ਵਧ ਹੀ ਜਾਣਾ ਜਿੰਨੀ ਦੇਰ ਉਹ ਗ੍ਰਿਫਤਾਰ ਨਹੀਂ ਹੋਊਗਾ ਉਨੀ ਦੇਰ ਰੋਸ ਪ੍ਰਸ਼ਾਸਨ ਪਾ ਕਰੀ ਜਾਊਗਾ ਚੀਮਾ ਸਾਹਿਬ ਜਿਹੜਾ ਇੱਕ ਤਵਾਲੀ ਆ ਉਹ ਵਧੀਆ ਕੋਸ਼ਿਸ਼ ਕਰ ਰਹੇ ਨੇ ਦੇਖੋ નો ਡਾਊਟ ਉਹਨੂੰ ਫੜਨ ਦੀ ਕੋਸ਼ਿਸ਼ ਵੀ ਕਰ ਰਹੇ ਨੇਗੇ ਪਰ ਅਸੀਂ ਚਾਹੁੰਦੇ ਕਿ ਜਲਦੀ ਤੋਂ ਜਲਦੀ ਉਹਨੂੰ ਫੜ ਕੇ ਅੰਦਰ ਕਰੋ ਜੀ ਦੇਖੋ ਜੀ ਸਰਕਾਰ ਦਾ ਸਰਕਾਰ ਨੂੰ ਪਤਾ ਇੱਕ ਤਰੀਕ ਨੂੰ ਐਮਐਲਏ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਉਹਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇੱਕ ਨੂੰ ਹੀ ਉਹਨੇ ਆਪਣੀ ਬੇਲ ਅਪਲੀਕੇਸ਼ਨ ਲਾਤੀ ਸੋ ਉਸ ਤੋਂ ਕਈ ਚੀਜ਼ਾਂ ਕਲੀਅਰ ਹੁੰਦੀਆਂ ਨੇ ਹੁਣ 4 ਤਰੀਕ ਦੀ ਸੁਣਵਾਈ ਹੈ 4 ਤਰੀਕ ਤੱਕ ਦੇਖੋ ਉਹਦੇ ਕੋਲ ਟਾਈਮ ਹੈ ਤੇ ਇਹ ਵੀ ਦੇਖਣ ਨੂੰ ਆਊਗਾ ਸਾਹਮਣੇ ਕਿ ਸਰਕਾਰ ਕੀ ਕਰਦੀ ਆ ਉਹਨੂੰ ਗ੍ਰਫਤਾਰ ਕਰਦੀ ਆ ਕਿ ਨਹੀਂ ਜਾਂ ਉਹਦੀ 4 ਤਰੀਕ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹ ਰਿਜੈਕਟ ਹੋਣ ਤੋਂ ਬਾਅਦ ਕੋਈ ਐਕਸ਼ਨ ਲੈਂਦੀ ਆ ਹੋਰ ਕਈਆਂ ਗੂ ਵੀ ਸ਼ਾਮਿਲ ਦੱਸੇ ਯਾਰ ਇਹਨੇ ਵੀ ਇਹ ਟਰਾਲੀ ਚੋਰੀ ਹੋਰ ਕਈਆਂ ਵੀ ਕੀਤਾ ਦੇਖੋ ਉਹ ਤਾਂ ਹੋ ਹੀ ਨਹੀਂ ਸਕਦਾ ਕਿ ਇੱਕ ਬੰਦਾ ਲੈ ਆਵੇ ਟਰਾਲੀਆਂ ਦੋ ਲੈ ਕੇ ਆਣੀਆਂ ਨੇ ਜਾਂ ਤਿੰਨ ਫੜੀਆਂ ਗਈਆਂ ਤਾਂ ਘੱਟੋ ਘੱਟ ਤਿੰਨ ਚਲਾਣ ਵਾਲੇ ਤਾਂ ਹੋਣਗੇ ਨਾ ਬਾਕੀ ਬਲੇਰੋ ਗਈਆਂ ਬਲੇਰੋ ਚ ਦੋ ਤਿੰਨ ਬੰਦੇ ਗਏ ਨੇ ਉਹ ਆਪ ਦੱਸ ਰਿਹਾ ਕਿ ਮੈਂ ਕਿਸੇ ਮੇਰੇ ਨਾਲ ਇੱਕ ਐਮਸੀ ਸੀ ਕੋਈ ਹੋਰ ਬੰਦਾ ਸੀਗਾ ਜਿਹਦਾ ਉਹਨੇ ਨਾਮ ਨਹੀਂ ਲਿਆ ਜਾਂ ਨਾਮ ਨਹੀਂ ਲੈਣਾ ਚਾਹਿਆ ਸੋ ਗੱਲਾਂ ਜਦੋਂ ਖੁੱਲਣ ਗਈਆਂ ਤਾਂ ਕਾਫੀ ਨਾਮ ਸਾਹਮਣੇ ਆਣ ਦੀ ਸੰਭਾਵਨਾ ਹੈ ਦੇਖੋ ਜੀ ਜਿਹੜਾ ਟਰਾਲੀ ਚੋਰੀ ਦਾ ਮਸਲਾ ਹੈ ਇਹ ਪੂਰੀ ਦੁਨੀਆ ਦੇ ਵਿੱਚ ਚਰਚੇ ਤੋਂ ਵਿਸਾ ਕਿਉਂਕਿ ਕਿਸਾਨੀ ਜਿਹੜੀ ਕਿਸਾਨੀ ਲਈ ਸੰਘਰਸ਼ ਲੜ ਰਹੇ ਸੰਭੂ ਤੇ ਖਨੋਰੀ ਦੇ ਉੱਤੋਂ ਟਰਾਲੀਆਂ ਚੋਰੀ ਹੋ ਕੇ ਨਾਬੇ ਦੇ ਵਿੱਚੋਂ ਟਰਾਲੀਆਂ ਨੇ ਬਰਾਮਦ ਹੋਈਆਂ ਨੇ ਸੋ ਉਹਨਾਂ ਟਰਾਲੀਆਂ ਦੇ ਸਬੰਧਤ ਜਿਹੜਾ ਮਸਲਾ ਹੈ ਉਹਨੂੰ ਤਕਰੀਬਨ ਜਿਹੜੀ ਪੁਲਿਸ ਦਾ ਨਜ਼ਰੀਆ ਬਈ ਇਹ ਸਿੱਧਾ-ਸਿੱਧਾ ਪੋਲੀਟੀਕਲ ਪ੍ਰੈਸ਼ਰ ਦੇ ਅਧੀਨ ਸਾਨੂੰ ਨਜ਼ਰ ਆਇਆ ਕਿਉਂਕਿ ਬਈ ਦੇਵ ਮਾਨ ਸਾਹਿਬ ਚਾਹੇ ਅਜ ਬਿਆਨ ਦਿੱਤਾ ਉਹਨਾਂ ਨੇ ਇੱਕ ਪ੍ਰੈਸਰ ਦੇ ਦੀ ਨਾਲ ਕੇ ਲੋਕਾਂ ਦੇ ਪ੍ਰੈਸਰ ਦੇ ਵਿੱਚ ਆ ਕੇ ਕੱਲ ਉਹਨਾਂ ਨੇ ਬਿਆਨ ਦਿੱਤਾ ਪਰ ਸਾਨੂੰ ਹਜੇ ਪੂਰਾ ਵਿਸ਼ਵਾਸ ਨਹੀਂ ਹੈ ਦੇਖੋ ਇਹ ਗੱਲ ਸੋਸ਼ਲ ਮੀਡੀਆ ਤੇ ਮੀਡੀਆ ਦੇ ਉੱਤੇ ਕਲੀਅਰ ਹੋ ਗਈ ਕਿ ਡੀਸੀ ਦੇ ਹੁਕਮਾਂ ਨਾਲ ਨਗਰ ਕੌਂਸਲ ਦੇ ਟਰੈਕਟਰ ਨੇ ਜਿਹੜੇ ਉਹ ਸੰਭੂ ਬਾਰਡਰ ਤੇ ਜਾਂਦੇ ਆ ਤੇ ਦੂਜੀ ਗੱਲ ਜੇ ਉੱਥੇ ਜਾਂਦੇ ਆ ਬਾਈ ਤਾਂ ਜਿਹੜੀ ਮੌਕੇ ਦੀ ਪ੍ਰਧਾਨ ਸੁਜਾਤਾ ਚਾਵਲਾ ਥਿਰ ਉਹਦੇ ਹੁਕਮਾਂ ਨਾਲ ਹੀ ਉੱਥੇ ਜਾ ਸਕਦੇ ਆ ਜਿਹੜੀ ਜੁम्मेवार ਸੁਜਾਤਾ ਚਾਵਲਾ ਜੀ ਅਸੀਂ ਐਸੇ ਕਰਕੇ ਉਹਨਾਂ ਨੂੰ ਦੋਸ਼ੀ ਠਹਿਰੋਣਾ ਔਰ ਦੂਜੀ ਗੱਲ ਦੇਵਮਨ ਸਾਹਿਬ ਨੇ ਵੀ ਇਸ ਗੱਲ ਤੇ ਮੋਹਰ ਲਾਤੀ ਤੁਸੀਂ ਉਹਨਾਂ ਦੇ ਬਿਆਨ ਸੁਣਿਓ ਕਹਿੰਦਾ ਮੈਂ ਪੁੱਛਗਿਸ ਕੀਤੀ ਤਾਂ ਇਹ ਮੰਨ ਗਏ ਵੀ ਠੀਕ ਹੈ ਸਾਡੇ ਜਿਹੜੇ ਨਗਰ ਕੌਂਸਲ ਦੇ ਟਰੈਕਟਰ ਨੇ ਉਹ ਸੰਭੂ ਗਏ ਆ ਬਾਈ ਜਦੋਂ ਉੱਥੇ ਟਰੈਕਟਰ ਗਏ ਆ ਠੀਕ ਹੈ ਡੀਸੀ ਸਾਹਿਬ ਨੇ ਹੁਕਮ ਕੀਤੇ ਹੋਣਗੇ ਉਹਨਾਂ ਨੂੰ ਬਾਈ ਟਰਾਲੀਆਂ ਪਾਉਣ ਵਾਸਤੇ ਹੁਕਮ ਤਾਂ ਨਹੀਂ ਕੀਤੇ ਸੋ ਟਰਾਲੀਆਂ ਪਾ ਕੇ ਲੈ ਕੇ ਆਇਆ ਔਰ ਦੋ ਟਰਾਲੀਆਂ ਦਾ ਸਾਮਾਨ ਹੈ ਜਿਹੜਾ ਉਹ ਸਿੱਧਾ-ਸਿੱਧਾ ਪੰਕਜ ਪੱਪੂ ਦੀ ਦੁਕਾਨ ਦੇ ਵਿੱਚੋਂ ਬਰਾਮਦ ਹੁੰਦਾ ਸਾਡਾ ਬਿਆਨ ਦੇ ਵਿੱਚ ਸਿੱਧਾ-ਸਿੱਧਾ ਲਿਖਿਆ ਪਰ ਇੱਥੇ ਦਾ ਬਈ ਪ੍ਰਸ਼ਾਸਨ ਹੈ ਜਿਹੜਾ ਉਹ ਇਹਨਾਂ ਨੂੰ ਦੋਹਾਂ ਦੋਹਾਂ ਨੂੰ ਵਿਚਾਰਿਆ ਉਹ ਇਹ ਕਹਿ ਰਿਹਾ ਵੀ ਉਹਨਾਂ ਦੀ ਜਿਹੜੀ ਡਿਊਟੀ ਆ ਉਹ ਖਨੌਰੀ ਸੀ ਬਾਈ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਉੱਤੇ ਇਹ ਮਨਦੀਪ ਸਿੱਧੂ ਹੱਕ ਠੋਕ-ਠੋਕੇ ਕਹਿੰਦਾ ਸੀ ਕਿ ਲੋਕਾਂ ਦੇ ਸਾਮਾਨ ਦਾ ਮੈਂ ਜ਼ਿੰਮੇਵਾਰਾਂ ਜਦੋਂ ਬਈ ਉਹ ਜ਼ਿੰਮੇਵਾਰੀ ਲੋਕਾਂ ਦੇ ਸਾਮਾਨ ਦੀ ਲੈਂਦਾ ਸੀ ਤਾਂ ਅਸੀਂ ਸਿੱਧਾ-ਸਿੱਧਾ ਉਹਨੂੰ ਨਾਮਜ਼ਦ ਕਰਦੇ ਆ ਸੋ ਉਹੀ ਚੀਜ਼ ਨੂੰ ਲੈ ਕੇ ਅਸੀਂ ਉਹਨਾਂ ਦਾ ਨਾਮ ਦਿੱਤਾ ਔਰ ਨਾਲ ਸੁਜਾਤਾ ਚਾਵਲਾ ਬਾਈ ਇਸ ਚੀਜ਼ ਦੇ ਜ਼ਿੰਮੇਵਾਰ ਨੇ ਆਉਣ ਵਾਲੇ ਦਿਨਾਂ 'ਚ ਬਾਈ ਵੱਡੀਆਂ ਜਿਹੜੀਆਂ ਪ੍ਰੋਗਰਾਮ ਉਹ ਦਿੱਤੇ ਜਾਣਗੇ ਸੋ ਅਸੀਂ ਚਾਹੁੰਦੇ ਹਾਂ ਜਲਦੀ ਤੋਂ ਜਲਦੀ ਉਹਨਾਂ ਦੀ ਕਿਰਤਾਰੀ ਕਰਕੇ ਜਿਹੜੇ ਸਮੂਹ ਦੇ ਹਿੱਤਾਂ ਲਈ ਲੋਕ ਲੜਦੇ ਆ ਉਹਨਾਂ ਦੀਆਂ ਭਾਵਨਾਵਾਂ ਨੂੰ ਮਤਲਬ ਉਹਨਾਂ ਨੂੰ ਸ਼ਾਂਤ ਕੀਤਾ ਜਾਵੇ ਦਿਨਾਂ ਤੋਂ ਇੱਕ ਤਾਲੀਆਂ ਦਾ ਜਿਹੜਾ ਰੌਲਾ ਜੀ ਉਹ ਚੱਲਿਆ ਆ ਰਿਹਾ ਮੈਂ ਬਾਹਰ ਗਿਆ ਸੀਗਾ ਮੈਨੂੰ ਉਹ ਵੀ ਥੋੜਾ ਜਿਹਾ ਸਿਹਤ ਖਰਾਬ ਹੋ ਗਈ ਔਰ ਫਿਰ ਨਾਲ ਦੇ ਨਾਲ ਖੜਾਂ ਦੀ ਸਿੱਧੀ ਜਿਹੜੀ ਹੈ ਬਹੁਤ ਖਰਾਬ ਬਣੀ ਸੀ ਉਹਦੇ ਵਿੱਚ ਡਿਊਟੀ ਲੰਕੀ ਗਈ ਹੈ ਤੇ ਮਾਮਲਾ ਜਿਹੜਾ ਆਇਆ ਸਾਹਮਣੇ ਕਿ ਜੇ ਕੁਝ ਟਰਾਲੀਆਂ ਜਿਹੜੀਆਂ ਨੇ ਸੰਗੋਈ ਬਾੜ ਤੋਂ ਉਹ ਚੋਰੀ ਹੋ ਕੇ ਨਾਬਾ ਦੇ ਵਿੱਚ ਆਈਆਂ ਨੇ ਉਹਦੀ ਕਟਾਈ ਕਰਕੇ ਕਿਤੇ ਵੇਚੀਆਂ ਗਈਆਂ ਨੇ ਜਦੋਂ ਟਾਇਰ ਬਰਾਮਤ ਹੋਏ ਨੇ ਬਹੁਤ ਮਾੜੀ ਗੱਲ ਹੈ ਇਹ ਕਿਉਂਕਿ ਕਿਸਾਨ ਭਰਾ ਸਾਡੇ ਅੰਗਦਾਤਾ ਨੇ ਔਰ ਮੈਂ ਤਾਂ ਸ਼ੁਰੂ ਤੋਂ ਜਦੋਂ ਐਮਬੀ ਨੇ ਨਹੀਂ ਸੀਗਾ ਉਦੋਂ ਵੀ ਕਿਸਾਨਾਂ ਨਾਲ ਸੀਗਾ ਉਦੋਂ ਵੀ ਧਰਨੇ 'ਚ ਬੈੰਦਾ ਸੀਗਾ ਹੁਣ ਐਮਐਲਏ ਜੀ ਹੁਣ ਵੀ ਨਾਲ ਆ ਅਗਿਉਂ ਨਾ ਮਿਲ ਰਹਾਗੇ ਤਾਂ ਵੀ ਨਾਲ ਹੈ ਨਹੀਂ ਰਾਵਾਂਗੇ ਤਾਂ ਵੀ ਨਾਲ ਹੈ ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨ ਭਰਾ ਦਾ ਇੱਕ ਨਵੇਂ ਪੈਸਾ ਦਾ ਨੁਕਸਾਨ ਜਿਹੜਾ ਜੀ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਔਰ ਉਹ ਗੱਲ ਜਿਹੜੀ ਹੈ ਜੀ ਘੁਮ ਕੇ ਆਈ ਕਿ ਪੱਪੂ ਪੰਕੜ ਹੋਰਾਂ ਦੇ ਉੱਥੋਂ ਵਰਕਸ਼ਾਪ ਤੋਂ ਮਰੀ ਜਾਂਦਾ ਜੀ ਉੱਥੋਂ ਉਹ ਜੋ ਵੀ ਸਮਾਨ ਸੀਗਾ ਉੱਥੋਂ ਬਰਾਮਦ ਹੋ ਗਿਆ ਉਹ ਕੋ ਸ਼ੰਭੂ ਥਾਣੇ 'ਚ ਭੇਜ ਦਿੱਤਾ ਗਿਆ ਨੂੰ ਕੈਰੀ ਵਾਸਤੇ ਔਰ ਉਹਦੀ ਸਪੈਸ਼ਲ ਕਹਿ ਕੇ ਜੀ ਐਫ ਆਈ ਆਰ ਵੀ ਹੋ ਗਈ ਔਰ ਡੀਐਸਪੀ ਮੈਡਮ ਮਨਦੀਪ ਕੌਰ ਜੀ ਨੇ ਵੀ ਗੱਲ কই ਇਥੋਂ ਦੇ ਸਾਡੇ ਐਸਐਸਓ ਸਾਹਮਣੇ ਕਿ ਜੀ ਬਣਦੀ ਕਾਨੂੰਨੀ ਕਾਰਵਾਈ ਕਰੋ ਸੋ ਮੈਂ ਤੁਹਾਡਾ ਕਦੇ ਵੀ ਨੁਕਸਾਨ ਜਿਹੜਾ ਦੀ ਬਰਦਾਸ਼ਤ ਨਹੀਂ ਕਰੂੰਗਾ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਆ ਤਾਂ ਉਹਨੇ ਖੱਤ ਮੰਨ ਕੇ ਬੇਨਤੀ ਹੈ ਕਿ ਇਹਨੂੰ ਪਾਰਟੀ ਨਾਲ ਜੋੜ ਕੇ ਨਾ ਦੇਖਿਆ ਜਾਵੇ ਔਰ ਖਾਸ ਕਰਕੇ ਨਾਬੇ ਦੇ ਵਿੱਚ ਔਰ ਇਹ ਜਿਹੜੀ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ ਜੀ ਬਿਲਕੁਲ ਇਨਸਾਫ ਹੋਣਾ ਚਾਹੀਦਾ ਅਗਰ ਟਰਾਲੀ ਚੋਰੀ ਹੋਈਆਂ ਨੇ ਜੀ ਔਰ ਸਬੂਤ ਮਿਲਦੇ ਆ ਤਾਂ ਦੋਸ਼ੀ ਪਾਇਆ ਗਿਆ ਕੋਈ ਵੀ ਪੱਪੂ ਪੰਕਜ ਹੋਵੇ ਹੋਰ ਵੀ ਕੋਈ ਹੋਵੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਹੈ ਔਰ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਐਫ ਆਈ ਆਰ ਹੋ ਚੁੱਕੀ ਹੈ ਉਹਨਾਂ ਦੀ ਰੈਸ ਲਈ ਰੇਡ ਕੀਤੀਆਂ ਜਾ ਰਹੀਆਂ ਨੇ ਤੇ ਉਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ